Doctor Varinder E H hospital Bathinda ਵਿਖੇ ਡਾਕਟਰ ਵਰਿੰਦਰ ਕੌਰ ਅਤੇ ਉਹਨਾਂ ਦੀਆਂ ਸਾਥਣਾਂ ਗੁਰਲਗਨ ਕੌਰ, ਮੋਨਿਕਾ ਤਿਪਾਠੀ ਅਤੇ ਡਾਕਟਰ ਕਵਿਤਾ ਵੱਲੋਂ ਸੈਲਫ ਹੈਲਪ ਗਰੁੱਪ ਦੇ ਬੈਨਰ ਹੇਠ ਮਹਿਲਾ ਦਿਵਸ ਬੜੀ ਹੀ ਧੂਮਧਾਮ ਨਾਲ ਕੇਕ ਕੱਟ ਕੇ ਮਨਾਇਆ ਗਿਆ, ਜਿੱਥੇ ਬਠਿੰਡਾ ਦੀ ਹਰਮਨ ਪਿਆਰੀ ਸ਼ਖਸੀਅਤ ਬੀਬੀ ਬਲਵਿੰਦਰ ਕੌਰ, ਪ੍ਰਧਾਨ ਵੂਮੈਨ ਵਿੰਗ ਅਕਾਲੀ ਦਲ ਬਠਿੰਡਾ, ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਹਨਾਂ ਨੇ ਇਸ ਮੌਕੇ ਤੇ ਬੋਲਦਿਆਂ ਕਿਹਾ ਕਿ ਪਹਿਲੀ ਵਾਰ ਇੱਕ ਅਜਿਹੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਹਾਂ ਜਿੱਥੇ ਮਹਿਲਾ ਸਸ਼ਕਤੀਕਰਨ ਦੀ ਚਰਚਾ ਉਚੇਚੇ ਤੌਰ ਤੇ ਹੋਈ ਅਤੇ ਉਹ ਇਸ ਤੋਂ ਬਹੁਤ ਖੁਸ਼ ਹਨ ਕਿ ਸੂਝਵਾਨ ਨੌਜਵਾਨ ਮਹਿਲਾਵਾਂ ਆਪਣੇ ਘਰ ਤੋਂ ਬਾਹਰ ਆ ਕੇ ਦੂਜੀਆਂ ਮਹਿਲਾਵਾਂ ਦੇ ਭਲੇ ਲਈ ਕੰਮ ਕਰ ਰਹੀਆਂ ਹਨ। ਇਸ ਮੌਕੇ ਸ਼ਹਿਰ ਦੀਆਂ ਕੁਝ ਹੋਰ ਉੱਘੀਆਂ ਸ਼ਖਸੀਅਤਾਂ ਕਵਿਤਰੀ ਪਰਮਿੰਦਰ ਪੈਮ, ਪ੍ਰਿੰਸੀਪਲ ਪਰਮਿੰਦਰ ਕੌਰ, ਪਰਮਜੀਤ ਕੌਰ, ਇੰਚਾਰਜ ਲਾਲ path lab, doctor Jasmandeep Kaur M P T, miss Sandeep Kaur, lecturer psychology, Sukhwinder Kaur, owner Hawkstone salon, miss Sarabjit Kaur ਨੇ ਸ਼ਿਰਕਤ ਕੀਤੀ।
ਬਲਵਿੰਦਰ ਕੌਰ, ਅਕਾਲੀ ਦਲ ਦੀ ਸ਼ਹਿਰੀ ਪ੍ਰਧਾਨ, ਇਸਤਰੀ ਅਕਾਲੀ ਦਲ ਵੱਲੋਂ ਸ਼ਹਿਰੀ ਪ੍ਰਧਾਨ ਚੁਣੀ ਹੋਈ ਹਾਂ। ਮੈਨੂੰ ਤੇਰਾਂ ਸਾਲ ਹੋ ਗਏ ਸ਼ਹਿਰੀ ਪ੍ਰਧਾਨ ਬਣੀ ਨੂੰ, ਪਰ ਜਿਹੜੇ ਅੱਜ ਸਾਡੀ ਬੇਟੀ ਨੇ, ਵਰਿੰਦਰ ਕੌਰ ਨੇ ਪ੍ਰੋਗਰਾਮ ਕੀਤਾ, ਉਹੋ ਜਿਹਾ ਪ੍ਰੋਗਰਾਮ ਮੈਨੂੰ ਕਿਤੇ ਵੀ ਨਹੀਂ ਚੰਗਾ ਲੱਗਿਆ। ਸਾਰੇ ਜਿੰਨੇ ਬੱਚੇ ਆਏ ਸੀ, ਬਹੁਤ ਵਧੀਆ ਲੱਗੇ। ਬਹੁਤ ਹੀ ਇਹਨਾਂ ਦੇ ਆਪਸ ਵਿੱਚ ਵਿਚਾਰ ਮਿਲਦੇ ਸੀਗੇ ਤੇ ਮਿਲ ਕੇ ਮਨ ਨੂੰ ਖੁਸ਼ੀ ਹੋਈ। ਪਤਾ ਲੱਗਿਆ ਵੀ ਸਾਡੀ ਜਿਹੜੀ ਆਉਣ ਵਾਲੀ ਨੌਜਵਾਨ ਬੇਟੀਆਂ ਦੀ ਪੀੜ੍ਹੀ ਆ, ਉਹ ਵਾਕਿਆ ਹੀ ਜਿਵੇਂ ਆਪਣੇ ਮਹਿਲਾ ਦਿਵਸ ਮਨਾਇਆ ਗਿਆ, ਉਸ ਦੇ ਹਿਸਾਬ ਨਾਲ ਹੀ ਚੱਲਣ ਵਾਲੀ ਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਟੱਡੀ ਕੀ ਹੁੰਦੀ ਆ, ਅਸੀਂ ਆਪਣੇ ਪੈਰਾਂ ਤੇ ਕਿਵੇਂ ਖੜੇ ਹੋਣਾ ਹੈ। ਪਰ ਉਹਦੇ ਵਿੱਚ ਵੀ ਖੜੇ ਹੁੰਦਿਆਂ ਵੀ ਮੈਂ ਆਉਣ ਵਾਲੀਆਂ ਸਰਕਾਰਾਂ ਨੂੰ, ਸਾਰੇ ਸਮਾਜ ਨੂੰ ਮੈਂ ਇਹ ਕਹੂੰਗੀ ਵੀ ਬੇਟੀਆਂ ਦੀ ਸਪੋਰਟ ਕਰਨ। ਕਹਿ ਦਿੰਦੇ ਨੇ ਵੀ ਮਹਿਲਾ ਦਿਵਸ ਮਨਾਇਆ ਗਿਆ, ਪਰ ਜਿਹੜੀਆਂ ਸਾਡੀਆਂ ਲੇਡੀਜ਼ ਨੇ, ਉਹਨਾਂ ਨੂੰ ਓਨੀ ਆਜ਼ਾਦੀ ਨਹੀਂ ਮਿਲੀ ਜਿੰਨੀ ਕਿ ਉਹਨਾਂ ਨੂੰ ਹੋਣੀ ਚਾਹੀਦੀ ਆ। ਆਪਦੇ ਘਰ ਵਿੱਚ ਵੀ ਉਹ ਘੁਟਣ ਮਹਿਸੂਸ ਕਰਕੇ ਰਹਿੰਦੀਆਂ। ਜੇ ਜੈਂਟਸ ਵੀ ਕੋਈ ਗਲਤੀ ਕਰਦਾ, ਤਾਂ ਵੀ ਬੇਟੀ ਨੂੰ ਕਿਹਾ ਜਾਂਦਾ ਵੀ ਬੇਟੇ, ਤੂੰ ਇੱਥੇ ਗਲਤ ਆ ਤੇ ਤੂੰ ਨਾ ਬੋਲ। ਇਹ ਗੱਲਾਂ ਜਿਹੜੀਆਂ ਨੇ, ਉਹ ਇੰਨੀਆਂ ਸ਼ੋਭਾ ਨਹੀਂ ਦਿੰਦੀਆਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਜੇ ਆਉਣ ਵਾਲੇ ਟਾਈਮ ਦੇ ਵਿੱਚ ਸਾਰੀਆਂ ਸਰਕਾਰਾਂ ਕਹਿੰਦੀਆਂ ਪੰਜਾਹ ਪਰਸੈਂਟ ਮਹਿਲਾਵਾਂ ਅੱਗੇ ਨੇ, ਤੇ ਇਹਨਾਂ ਨੂੰ ਬਰਾਬਰ ਦੇ ਹੱਕ ਦਿੱਤੇ ਜਾਣ। ਸਾਡੀ ਇਹੀ ਮੰਗ ਆ ਆਉਣ ਵਾਲੀਆਂ ਸਰਕਾਰਾਂ ਤੋਂ।
ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਵਰਿੰਦਰ ਕੌਰ। ਅੱਜ ਅਸੀਂ ਅ, ਮਹਿਲਾ ਦਿਵਸ ਦੇ ਸੰਦਰਭ ਤੇ ਸਾਰੇ ਜਣੇ ਇੱਥੇ ਇਕੱਠੇ ਹੋਏ ਹਾਂ। ਮੈਡਮ ਬਲਵਿੰਦਰ ਕੌਰ, ਮੇਰੀਆਂ ਫਰੈਂਡਸ ਰਿੰਪਲ ਤੇ ਬਾਕੀ ਹੋਰ ਸਾਰੇ ਅ, ਜਿਹੜੇ ਸਾਡੇ ਦੋਸਤ ਨੇ, ਡਾਕਟਰ ਜਸਮਨ, ਡਾ- ਅ, ਮੈਡਮ ਸੰਦੀਪ, ਮੈਡਮ ਗੁਰਲਗਨ, ਮੈਡਮ ਪਰਮਿੰਦਰ, ਅ, ਦ- ਇਹ ਸਾਰੇ ਜਣੇ ਅੱਜ ਅਸੀਂ ਇੱਥੇ ਇੱਕ ਮੰਚ ਤੇ ਇਕੱਠੇ ਹੋਏ ਹਾਂ ਸਪੈਸ਼ਲੀ ਮਹਿਲਾ ਦਿਵਸ ਦੇ ਲਈ। ਪਰ ਜੋ ਅੱਜ ਸਾਡਾ ਇੱਕ ਨਵਾਂ ਉਪਰਾਲਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਉਹ ਹੈਗਾ ਕਿ ਨਾਰੀ ਸ਼ਕਤੀ ਨੂੰ ਕਿਵੇਂ ਸਸ਼ਕਤ ਕਰਨਾ, ਨ- ਅਹ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਕਿਵੇਂ, ਦੇਖੋ, ਸ- ਮਤਲਬ ਫਾਈਨੈਂਸ਼ੀਅਲੀ ਉਹਨਾਂ ਨੂੰ ਕਿਵੇਂ ਅਸੀਂ ਸਪੋਰਟ ਕਰਨੀ ਆ। ਅਸੀਂ ਕਿਸੇ ਨੂੰ ਏਡ ਨਹੀਂ ਦੇਣਾ ਚਾਹੁੰਦੇ, ਅਸੀਂ ਕੰਮ ਦੇਣਾ ਚਾਹੁੰਦੇ ਆ। ਉਸ ਲਈ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋਵੋਗੇ ਪਿੱਛੇ ਉਪਰਾਲਾ ਦਾ ਅਸੀਂ ਇੱਕ ਬੈਨਰ ਲਾਇਆ ਹੋਇਆ। ਤਾਂ ਕਿਸਾਨਾਂ ਨੂੰ ਅਸੀਂ ਇਸ ਉਪਰਾਲੇ ਦੇ ਨਾਲ ਜੋੜਨਾ ਚਾਹੁੰਦੇ ਹਾਂ। ਕਿਸਾਨਾਂ ਤੋਂ ਜੋ ਵੀ ਅ, ਉਹਨਾਂ ਦੀਆਂ ਅ, ਫਸਲਾਂ ਨੇ, ਉਹਨਾਂ ਨੂੰ ਅਸੀਂ ਡਾਇਰੈਕਟ ਖਰੀਦ ਕੇ ਤੇ ਉਪਰਾਲਾ ਦੇ ਥਰੂ ਲੇਡੀਜ਼ ਦੇ ਨਾਲ ਲੇਡੀਜ਼ ਦੇ ਥਰੂ ਅਸੀਂ ਪੈਕੇਜਿੰਗ ਕਰਕੇ ਉਹ ਮਾਰਕੀਟ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ। ਤੇ ਇਸੇ ਬਾਰੇ ਅੱਜ ਜੋ ਸਾਡਾ ਇਹ ਵੂਮਨਸ ਡੇ ਤੇ ਜੋ ਅਸੀਂ ਅ, ਇੱਕ ਫੰਕਸ਼ਨ ਕੀਤਾ ਆ, ਉਹਦੇ 'ਚ ਅਸੀਂ ਸਾਰਿਆਂ ਨੇ ਇਸੇ ਮੁੱਦੇ ਦੇ ਉੱਪਰ ਗੱਲ ਕੀਤੀ ਆ। ਜਿਵੇਂ ਕਿ ਅ, ਮਤਲਬ ਮਮਾ ਨੇ ਕਿਹਾ ਆ ਕਿ ਲੇਡੀਜ਼ ਨੂੰ ਅਸੀਂ ਉੱਪਰ ਲੈ ਕੇ ਜਾਣਾ ਆ। ਕਹਿਣਾ ਤੇ ਕਰਨਾ ਬਹੁਤ ਫਰਕ ਹੁੰਦਾ। ਕਹਿੰਦੇ ਬਹੁਤ ਲੋਕ ਨੇ ਜੀ ਲੇਡੀਜ਼ ਨੂੰ ਜਿਹੜਾ ਹੈਗਾ ਆਜ਼ਾਦੀ ਮਿਲੀ ਹੋਈ ਹੈ ਜਾਂ ਲੇਡੀਜ਼ ਕੰਮ ਕਰ ਰਹੀਆਂ ਨੇ, ਪਰ ਆਪਣੇ ਪੈਰਾਂ ਤੇ ਅੱਜ ਤੱਕ ਵੀ ਨਹੀਂ ਉਹ ਖੜ ਪਾਈਆਂ। ਤਾਂ ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਲਈ ਤੇ ਉਹਨਾਂ ਨੂੰ ਇੱਕ ਰਾਹ ਦੇਣ ਦੇ ਲਈ ਅੱਜ ਅਸੀਂ ਉਚੇਚੇ ਤੌਰ ਤੇ ਸਾਰੇ ਜਣੇ ਇਕੱਠੇ ਹੋਏ ਆ। ਤੇ ਮੇਰੇ ਵੱਲੋਂ ਸਾਡੀਆਂ ਸਾਰੀਆਂ ਭੈਣਾਂ ਨੂੰ ਵੂਮਨਸ ਡੇ ਤੇ, ਮਹਿਲਾ ਦਿਵਸ ਤੇ ਬਹੁਤ-ਬਹੁਤ ਵਧਾਈਆਂ।